Tarn Taran ਦੇ ਵਿੱਚ ਦੋ ਨੌਜਵਾਨਾਂ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ। ਪੋਸਟ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ, ਟੀ ਗੈਂਗ ਜੱਗੂ ਹੈਰੀ ਟੋਂਟ ਨਾਲ ਵਰਤਦੇ ਸੀ ਤੇ ਅੱਜ ਇਹ ਲਵ ਉੱਥੇ ਖੜਿਆ ਨਹੀਂ, ਇਸਨੇ ਆਪਣੇ ਯਾਰ ਮਰਵਾਲੇ ਸਾਡੇ ਕੋਲੋਂ ਤੇ ਖੁਦ ਗੱਡੀ ਭਜਾ ਕੇ ਨਿਕਲ ਗਿਆ। ਤੇ ਅਸੀਂ ਦੱਸ ਦਈਏ ਕਿ ਡੀਐਸਪੀ ਨਾਗਰੇ ਦੇ ਟੋਂਟ ਇਹ ਇੱਕ ਜੰਗ ਆ ਤੇ ਜੰਗ ਵਿੱਚ ਸਭ ਕੁਝ ਜਾਇਜ਼ ਆ, ਬਾਕੀ ਵੀ ਤਿਆਰੀ ਕਰ ਲੈਣ। ਤਾਂ ਇਹ ਪੋਸਟ ਉਹਨਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ।